ਆ ਵੀਡੀਓ ਦੇਖੋ ਜੀ।
ਮੇਰੀ ਨਾ ਫਰੈਂਡ ਆ ਰਹੀ ਆ।
ਉਹ ਜਿਹੜੀ ਡਰਾਈਵਰ ਦੀ ਘਰ ਵਾਲੀ ਆ ਅੱਛਾ ਵੀ ਇਦਾਂ ਕਰੀ ਆਪਣੇ ਸੋਨੇ ਦਾ ਸੈੱਟ ਪਾ ਲਈ ਉਹਨੂੰ ਵੀ ਉਹਦੀ ਔਕਾਤ ਦਾ ਪਤਾ ਲੱਗੇ ਜਰਾ ਲੱਗਦਾ ਆ ਹੀ ਗਿਆ
ਹੂੰ।
ਸਤਿ ਸ਼੍ਰੀ ਅਕਾਲ ਹਾਏ ਤੂੰ ਤਾਂ ਬਿਲਕੁਲ ਨਹੀਂ ਬਦਲੀ।
ਸਤਿ ਸ਼੍ਰੀ ਅਕਾਲ। ਪਰ ਤੂੰ ਤਾਂ ਅਜੀਬ ਜਿਹੀ ਲੱਗਣ ਡਈ ਆ। ਚਲੋ ਆਜੋ।
ਹੋਰ ਸੁਣਾ ਭਾਈ ਸਾਹਿਬ ਟੈਕਸੀ ਕਿੱਦਾਂ ਚੱਲਦੀ ਫੇ ਦੋ ਤਿੰਨ ਸੌ ਹੀ ਪੈਂਦਾ ਹੋਣਾ ਮੈਨੂੰ ਲੱਗਦਾ ਕਿਉਂਕਿ ਅੱਜ ਕੱਲ ਤਾਂ ਤੇਲ ਵੀ ਬਹੁਤ ਮਹਿੰਗਾ ਹੋਣਾ ਬਚਤ ਹੁੰਦੀ ਨਹੀਂ ਹੋਣੀ
ਵਧੀਆ ਜੀ। ਹਾਂਜੀ ਜੀ।
ਬਚਤ ਤੋਂ ਸੱਚੇ ਤਾਂ ਆ ਆ ਫੜੋ ਪੈਸੇ ਜਿਹੜੇ ਕੱਲ ਤੁਸੀਂ ਮੈਨੂੰ ਸ਼ਾਪਿੰਗ ਲਈ ਦਿੱਤੇ ਸੀ।
ਉਹ ਨਾ ਨਾ ਆਹ ਮੈਂ ਕੀ ਲੈਣੇ ਆ ਰੱਖ ਲਾ ਤੂੰ ਕੋਈ ਨਾ
ਇਹ ਨਾ ਫਿਰ ਮੈਂ ਖਰਚ ਕਰ ਦੇਣੇ ਆ।
ਲੈ ਫੇਕ ਗਿਆ
ਮੈਂ ਨਾ ਖਾਣ ਨੂੰ ਲੈ ਕੇ ਆਉਣੀ ਆ ਕੁਛ ਨਾਲੇ ਪੀਣ ਨੂੰ।
ਉਹ ਖਾਣ ਪੀਣ ਤੋਂ ਯਾਦ ਆਇਆ ਮੈਂ ਮਹਿੰਗੀ ਦਾਰੂ ਲੈ ਕੇ ਆਇਆ ਸੀਗਾ ਪੈਗ ਪੈਗ ਲਾਉਣੇ ਆ ਆਪਾਂ
ਨਹੀਂ ਤੁਸੀਂ ਇਹ ਕੰਮ ਨਾ ਕਰੋ।
ਕਿਉਂ ਉਹਨੂੰ ਵੀ ਪਤਾ ਲੱਗੇ ਕਿ ਮਹਿੰਗੀ ਦਾਰੂ ਕਿੱਦਾਂ ਦੀ ਹੁੰਦੀ ਆ
ਨਹੀਂ ਨਹੀਂ ਤੁਸੀਂ ਇਹ ਕੰਮ ਨਾ ਕਰੋ ਪਲੀਜ਼।
ਮੂੰਹ ਬੰਦ ਕਰ ਲਾ। ਆੜੀ ਸ਼ਾਪਿੰਗਾਂ ਕਰਦੀ ਫਿਰਦੀ ਆ ਨਾ ਜਿਹੜਾ ਸੈੱਟ ਪਾਪਾ ਦਿਖਾਉਣੀ ਫਿਰਦੀ ਆ ਇਹ ਮੇਰੀ ਦਿੱਤੀ ਹੋਈ ਆ ਸਾਰੀ ਲਾਈਫ 2 ਮਿੰਟ 'ਚ ਖੋਲੂੰਗਾ। ਦਿਮਾਗ ਖਰਾਬ ਕਰਕੇ ਰੱਖਤਾ।
ਤੁਸੀਂ ਬੈਠੋ ਦੋਨੋਂ, ਮੈਂ ਆਇਆ ਇੱਕ ਮਿੰਟ 'ਚ।
ਕਿੱਦਾਂ ਤੂੰ ਠੀਕ ਆ?
ਮੈਂ ਕਿੱਦਾਂ ਠੀਕ ਹੋ ਸਕਦੀ ਆ?
ਪਰ ਤੂੰ ਤਾਂ ਖੁਸ਼ ਆ।
ਖੁਸ਼ ਕਿੱਥੇ ਆ? ਬਸ ਦਿਖਾਵਾ ਹੀ ਆ। ਰੋਜ਼ ਮੈਨੂੰ ਦਾਰੂ ਪੀ ਕੇ ਕੁੱਟਦਾ ਵਾ ਤੇ ਜੇ ਮੈਂ ਮਨਾ ਕਰਦੀ ਆ ਨਾ ਤਾਂ ਫਿਰ ਹੋਰ ਕੁੱਟਦਾ ਵਾ। ਮੈਂ ਤਾਂ ਨਾ ਵਿਆਹ ਕਰਕੇ ਪਛਤਾ ਰਹੀ ਆ।
ਹੁਣੇ ਤੋਂ ਤੂੰ ਥੋੜੀ ਦੇਰ ਪਹਿਲਾਂ ਸਾਡਾ ਮਜ਼ਾਕ ਉਡਾ ਰਹੀ ਸੀ। ਇੱਕ ਗੱਲ ਦੱਸਾਂ, ਚਾਹੇ ਮੇਰੇ ਹਸਬੰਡ ਘੱਟ ਪੈਸਾ ਕਮਾਉਂਦੇ ਆ, ਪਰ ਮੇਰੀ ਰਿਸਪੈਕਟ ਪੂਰੀ ਕਰਦੇ ਆ। ਰਿਸਪੈਕਟ ਤੋਂ ਉੱਤੇ ਪੈਸਾ ਨਹੀਂ ਹੁੰਦਾ। ਆ ਜਿਹੜਾ।